KaramjitAnmol ਮਰਾਸੀ ਜਾਤੀ ਨਾਲ ਸੰਬੰਧਿਤ ਹੈ ਔਰ ਇਹਨੇ ਜਾਅਲੀ ਐਸਸੀ ਸਰਟੀਫਿਕੇਟ ਬਣਾ ਕੇ ਡੂਮ ਜਾਤੀ ਦਾ ਆਪਣੀ ਨੋਮੀਨੇਸ਼ਨ ਭਰੀ ਹੈ। ਇਹ ਸਾਡਾ ਜਿਹੜਾ ਸ਼ਡਿਊਲਡ ਕਾਸਟਾਂ ਦਾ ਹੱਕ ਮਾਰਨ ਵਾਸਤੇ ਇਹਨੇ ਐਸਸੀ ਸਰਟੀਫਿਕੇਟ ਬਣਾ ਕੇ ਲਿਆਂਦਾ। ਥੱਲਿਓਂ ਤਾਂ ਅਕਸਰ ਕਿਸੇ ਨੰਬਰਦਾਰ ਸਰਪੰਚ ਦੀਆਂ ਮੋਹਰਾਂ ਲੱਗੀਆਂ ਜਾਂ ਮੁੱਖ ਮੰਤਰੀ ਦੀ ਲੱਗੀ ਹੋਣੀ ਆ, ਉਹ ਸਰਟੀਫਿਕੇਟ ਜਾਅਲੀ ਹੈ, ਕਿਉਂਕਿ ਡੂਮ ਜਾਤੀ ਹੈ ਜਿਹੜੀ ਸ਼ਡਿਊਲਡ ਕਾਸਟ 'ਚ ਹੈ, ਮਰਾਸੀ ਜਾਤੀ ਹੈ ਜਿਹੜੀ ਇਹ ਬੀਸੀ ਪਛੜੀ ਸ਼੍ਰੇਣੀ ਦੀ ਹੈ ਔਰ ਇਹ ਸਾਡਾ ਸ਼ਡਿਊਲਡ ਕਾਸਟਾਂ ਦਾ ਹੱਕ ਮਾਰਦੇ ਆ। ਇਹ ਜਿਹੜਾ ਠੱਗੀ ਠੋਰਾ ਮਾਰਦੇ ਆ ਜਾਅਲੀ ਸਰਟੀਫਿਕੇਟ ਬਣਾ ਕੇ, ਸੋ ਅਸੀਂ ਇਹਨਾਂ ਨੂੰ ਬਖਸ਼ਾਂਗੇ ਨਹੀਂ। 302 ਤੋਂ ਵੀ ਵੱਡੀ ਧਾਰਾ ਲੱਗਣੀ ਚਾਹੀਦੀ ਹੈ। ਜਿਹੜਾ ਪਰਿਵਾਰ ਐਸਸੀ ਸਰਟੀਫਿਕੇਟ ਬਣਾ ਕੇ ਕੋਈ ਸਰਕਾਰੀ ਲਾਭ ਲੈ ਰਿਹਾ, ਸਿਆਸੀ ਲਾਭ ਲੈ ਰਿਹਾ, ਉਹ ਪੀੜ੍ਹੀ ਦਰ ਪੀੜ੍ਹੀ ਅੱਗੇ ਆਪਦੇ ਬੱਚਿਆਂ 'ਚ ਵੀ ਜਾਊਗਾ। ਤੁਸੀਂ ਸ਼ਰਮ ਮੰਨੋ, ਤੁਹਾਡੀ ਬੇਇੱਜ਼ਤੀ ਕਰਦਾ ਇਹ ਕੇਜਰੀਵਾਲ, ਭਗਵੰਤ ਮਾਨ। ਔਰ ਸ਼ਡਿਊਲਡ ਕਾਸਟ ਲੋਕੋ, ਅਜੇ ਵੀ ਜਾਗੋ, ਆਪਦੀ ਜ਼ਮੀਰ ਜਗਾਓ। ਇਹ ਭਗਵੰਤ ਮਾਨ ਨੇ ਆਹ ਜਿਹੜੀ ਚਾਲ ਖੇਡੀ ਹੈ ਨਾ ਸ਼ਡਿਊਲਡ ਕਾਸਟ ਸੀਟ ਤੇ ਬੀਸੀ ਕੈਟਾਗਰੀ ਦਾ ਬੰਦਾ ਖੜਾ ਕੇ, ਇਹ ਤਾਂ ਸਾਨੂੰ ਮਰ ਜਾਣਾ ਚਾਹੀਦਾ ਫਰੀਦਕੋਟ ਦੇ ਲੋਕਾਂ ਨੂੰ ਨੱਕ ਡਬੋ ਕੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪਿਛਲੇ ਦਿਨੀ ਇਲੈਕਸ਼ਨ ਕਮਿਸ਼ਨ ਕੋਲ ਇੱਕ ਸ਼ਿਕਾਇਤ ਜਿਹੜੀ ਆ ਉਹ ਪੁੱਜਦੀ ਆ। ਸ਼ਿਕਾਇਤ ਫਰੀਦਕੋਟ ਲੋਕ ਸਭਾ ਤੋਂ ਚੋਣ ਲੜ ਰਹੇ ਭਗਵੰਤ ਸਿੰਘ ਮਾਨ ਦੇ ਸਾਥੀ ਕਰਮਜੀਤ ਅਨਮੋਲ ਹੋਰਾਂ ਦੇ ਬਾਰੇ ਆ ਕਿ ਉਹਨਾਂ ਦੇ ਵੱਲੋਂ ਗਲਤ ਜਾਤੀ ਸਰਟੀਫਿਕੇਟ ਬਣਾ ਕੇ ਇਸ ਸੀਟ ਦੇ ਉੱਪਰ ਚੋਣ ਜਿਹੜੀ ਆ ਉਹ ਲੜੀ ਜਾ ਰਹੀ ਆ। ਜਿਹਨਾਂ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਅਵਤਾਰ ਸਿੰਘ ਸਹੋਤਾ ਨੇ। ਸਹੋਤਾ ਸਾਹਿਬ ਸਾਡੇ ਨਾਲ ਹੋਣਗੇ, ਪੂਰੀ ਗੱਲਬਾਤ ਕਰਾਂਗੇ। ਸਹੋਤਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ rmb television.
ਸਤਿ ਸ਼੍ਰੀ ਅਕਾਲ ਜੀ ਗਰੇਵਾਲ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਅੱਜ ਸਾਡੀ ਜਿਹੜੀ ਇੱਕ ਬਹੁਤ ਇੰਪੋਰਟੈਂਟ ਇਸ਼ੂ ਤੇ ਆਏ ਹੋ, ਕਿਉਂਕਿ ਇਹ ਜਿਹੜਾ ਵੋਟ ਪਾਉਣ ਦਾ ਅਧਿਕਾਰ ਜਾਂ ਰਿਜ਼ਰਵ ਸੀਟਾਂ ਹੋਣ ਦਾ ਅਧਿਕਾਰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸੰਵਿਧਾਨ ਅਨੁਸਾਰ ਸਾਨੂੰ ਦਿੱਤਾ ਹੈ ਵੀ ਕਿਹੜੀਆਂ ਕਿਹੜੀਆਂ ਸੀਟਾਂ ਤੇ ਸ਼ਡਿਊਲਡ ਕਾਸਟ ਲੜਨਗੇ, ਬਾਕੀ ਕਿਹੜੀਆਂ ਤੇ ਜਨਰਲ ਲੜਨਗੇ। ਇਸੇ ਤਰ੍ਹਾਂ ਨੌਕਰੀਆਂ 'ਚ ਹੈ, ਇਵੇਂ ਰਾਜਸੀ ਸਫਾਂ 'ਚ ਹੈ। ਔਰ ਦੇਖੋ ਅੱਜ ਦੁਨੀਆ ਕਿੰਨੀ ਐਡਵਾਂਸ ਹੋ ਗਈ ਆ, ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ 77 ਸਾਲ ਹੋ ਗਏ ਆ ਜੀ। ਅੱਜ ਵੀ ਸਾਡੇ ਨਾਲ ਇਹ ਜਿਹੜਾ ਪਿਛਲੇ 40-45 ਸਾਲਾਂ ਤੋਂ ਲੋਕ ਜਾਅਲੀ ਸਰਟੀਫਿਕੇਟ ਬਣਾ ਕੇ ਸਰਕਾਰੀ ਨੌਕਰੀਆਂ ਲੈ ਰਹੇ ਸੀ, ਅੱਜ ਇਹ ਰਾਜਸੀ ਸਫਾਂ 'ਚ ਵੀ ਇਹ ਲਾਭ ਲੈ ਰਹੇ ਆ। ਤੁਹਾਨੂੰ ਮੈਂ ਰਵਨੀਤ ਰਾਣਾ ਦੀ ਗੱਲ ਦੱਸਾਂ, ਰੋਪੜ ਦੀ ਲੇਡੀ ਹੈ, ਮਹਾਰਾਸ਼ਟਰ ਤੋਂ ਪਹਿਲਾਂ ਉਹਨੇ ਵਾਲਮੀਕ ਦਾ ਸਰਟੀਫਿਕੇਟ ਬਣਾਇਆ, ਉਧਰ ਵਾਲਮੀਕ ਐਸਸੀ ਨਹੀਂ ਸੀਗਾ, ਫਿਰ ਉਹ ਇੱਥੋਂ ਮਤਲਬ ਮੋਚੀ ਜਾਤੀ ਦਾ ਸਰਟੀਫਿਕੇਟ ਬਣਾ ਕੇ ਲਗਈ, ਅਸੀਂ ਉਹਦਾ ਵੀ ਸਰਟੀਫਿਕੇਟ ਰੱਦ ਕਰਾਇਆ। ਸੋ ਸਾਨੂੰ ਇਹ ਪਤਾ ਸੀ, ਜਦੋਂ ਕਿ ਸਾਰੀ ਦੁਨੀਆ ਜਾਣਦੀ ਹੈ ਕਿ ਕਰਮਜੀਤ ਅਨਮੋਲ ਕੁਲਦੀਪ ਮਾਣਕ ਦਾ ਭਾਣਜਾ ਹੈ ਅਸੀਂ ਜਲਾਲ ਪਿੰਡ ਤੋਂ, ਗੰਡੂਆ ਪਿੰਡ ਤੋਂ ਵੀ ਇਹ ਪੜਤਾਲ ਕਰ ਲਈ ਹੈ ਕਿ ਇਹ ਮਰਾਸੀ ਜਾਤੀ ਨਾਲ ਸੰਬੰਧਿਤ ਹੈ ਔਰ ਇਹਨੇ ਜਾਅਲੀ ਐਸਸੀ ਸਰਟੀਫਿਕੇਟ ਬਣਾ ਕੇ ਡੂਮ ਜਾਤੀ ਦਾ ਆਪਣੀ ਨੋਮੀਨੇਸ਼ਨ ਭਰੀ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਮੁੱਖ ਮੰਤਰੀ ਦੀ ਵੀ ਜੇ ਤੁਸੀਂ ਆਪਦੀਆਂ ਯਾਰੀਆਂ ਹੀ ਪੁਗਾਉਣੀਆਂ ਤੇ ਤੁਸੀਂ ਯਾਰ ਇਹਨੂੰ ਸੰਗਰੂਰ ਤੋਂ ਲੜਾਓ, ਤੁਹਾਡਾ ਲੋਕਲ ਹਲਕਾ ਹੈ, ਉੱਥੇ ਲੋਕਾਂ ਨੇ ਤੁਸੀਂ ਇਹਨੂੰ ਜਿਤਾ ਵੀ ਲੈਣਾ। ਪੰਗਾ ਇਹਨਾਂ ਨੇ ਇੱਥੇ ਲੈ ਲਿਆ। ਇਹ ਸਾਡਾ ਜਿਹੜਾ ਸ਼ਡਿਊਲਡ ਕਾਸਟਾਂ ਦਾ ਹੱਕ ਮਾਰਨ ਵਾਸਤੇ ਇਹਨੇ ਐਸਸੀ ਸਰਟੀਫਿਕੇਟ ਬਣਾ ਕੇ ਲਿਆਂਦਾ। ਕੱਲ ਅਸੀਂ ਡੀਸੀ ਨੂੰ, ਚੋਣ ਕਮਿਸ਼ਨ ਨੂੰ ਭਾਰਤ ਨੂੰ, ਪੰਜਾਬ ਨੂੰ ਔਰ ਰਿਟਰਨਿੰਗ ਅਫਸਰ ਫਰੀਦਕੋਟ ਨੂੰ ਇਹ ਲਿਖਤੀ ਰੂਪ ਸ਼ਿਕਾਇਤ ਕੀਤੀ ਹੈ ਕਿ ਜਿਹੜਾ ਇਹਨੇ ਫਾਈਲ ਦੇ ਵਿੱਚ ਸਰਟੀਫਿਕੇਟ ਲਾਇਆ ਉਹਦੀ ਸਾਨੂੰ ਤਸਦੀਕਸ਼ੁਦਾ ਕਾਪੀ ਦਿੱਤੀ ਜਾਵੇ। ਔਰ ਡੀਸੀ ਸਾਹਿਬ ਨੇ ਜਦੋਂ ਇਹਨਾਂ ਦੇ ਉਹ ਚਿੱਠੀ ਮਾਰਕ ਕੀਤੀ, ਉਸ ਤੋਂ ਬਾਅਦ ਜੀ ਉਹਨਾਂ ਨੇ ਮੈਨੂੰ ਬਹਾ ਲਿਆ, ਸਕਰੂਟਨੀ ਹੋ ਰਹੀ ਸੀ, ਮੇਰੀ ਫਾਈਲ ਵੀ ਪਾਸ ਹੋ ਗਈ, ਇਹਦੀ ਰੋਕ ਲਈ। ਤਾਂ 3:30 ਵਜੇ ਮੈਨੂੰ ਉਹਨਾਂ ਨੇ ਇੱਕ ਕਾਪੀ ਦਿੱਤੀ ਇਹਦੇ ਸਰਟੀਫਿਕੇਟ ਦੀ ਔਰ ਨਾਲ ਦੀ ਨਾਲ ਮੈਥੋਂ ਵਾਪਸ ਲੈ ਲਈ। ਫਿਰ ਕਹਿੰਦੇ ਕਿ ਅਸੀਂ ਦੇ ਨਹੀਂ ਸਕਦੇ। ਅਸਲ ਵਿੱਚ ਇਹਨਾਂ ਨੇ ਜਿੱਥੋਂ ਸਰਟੀਫਿਕੇਟ ਬਣਿਆ ਉੱਥੋਂ ਦੇ ਕਿਸੇ ਅਧਿਕਾਰੀ ਤੋਂ ਇਹਨਾਂ ਨੇ ਰਿਪੋਰਟਿੰਗ ਕਰਾਈ ਹੈ ਔਰ ਉਹ ਅਧਿਕਾਰੀ ਤਾਂ ਸੱਚਾ ਹੈ ਕਿ ਮੇਰੇ ਕੋਲੇ ਜਿਹੜੀ ਫਾਈਲ ਆਈ ਹੈ ਮੈਂ ਸਰਟੀਫਿਕੇਟ ਬਣਾਤਾ, ਪਰ ਉਹ ਰਿਪੋਰਟਾਂ ਥੱਲਿਓਂ ਕਿਹਨੇ ਕੀਤੀਆਂ? ਥੱਲਿਓਂ ਤਾਂ ਅਕਸਰ ਕਿਸੇ ਨੰਬਰਦਾਰ ਸਰਪੰਚ ਦੀਆਂ ਮੋਹਰਾਂ ਲੱਗੀਆਂ ਜਾਂ ਮੁੱਖ ਮੰਤਰੀ ਦੀ ਲੱਗੀ ਹੋਣੀ ਆ। ਉਹ ਸਰਟੀਫਿਕੇਟ ਜਾਲੀ ਹੈ ਕਿਉਂਕਿ ਡੂਮ ਜਾਤੀ ਹੈ ਜਿਹੜੀ ਸ਼ਡਿਊਲਡ ਕਾਸਟ 'ਚ ਹੈ, ਮਰਾਸੀ ਜਾਤੀ ਹੈ ਜਿਹੜੀ ਇਹ BC ਪਛੜੀ ਸ਼੍ਰੇਣੀ ਦੀ ਹੈ ਔਰ ਇਹ ਸਾਡਾ ਸ਼ਡਿਊਲਡ ਕਾਸਟਾਂ ਦਾ ਹੱਕ ਮਾਰਦੇ ਆ।
ਤੁਹਾਨੂੰ ਕੀ ਲੱਗਦਾ ਕਿ ਜਾਣਬੁੱਝ ਕੇ ਇਹ ਚੀਜ਼ ਕੀਤੀ ਹੋ ਸਕਦੀ ਹੈ ਤਾਂ ਜੋ ਇਸ ਸੀਟ ਦੇ ਉੱਪਰ ਇੱਕ ਚੰਗੇ ਕਲਾਕਾਰ ਦੇ ਤੌਰ ਤੇ ਉਹਨਾਂ ਨੂੰ ਲਿਆਂਦਾ ਜਾ ਸਕੇ, ਤਾਂ ਕਿਉਂਕਿ ਲੋਕਾਂ ਦੇ ਵਿੱਚ ਪਹਿਚਾਣ ਆ, ਇਹ ਸੀਟ ਆਪਣੇ ਹਥਿਆਈ ਜਾ ਸਕੇ, ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤੀ ਜਾ ਸਕੇ? ਤੁਹਾਨੂੰ ਕੀ ਲੱਗਦਾ ਜਾਣਬੁੱਝ ਕੇ ਇਹ ਚੀਜ਼ ਕੀਤੀ ਹੋ ਸਕਦੀ ਆ?
ਇਹ ਨਾ ਜੀ ਜਿਹੜਾ ਕੇਜਰੀਵਾਲ ਦੀ ਟੀਮ ਹੈ, ਇਹਨਾਂ ਨੂੰ ਪੰਜਾਬ ਦੀਆਂ ਜਾਤੀ ਜਮਾਤੀ ਸਮੀਕਰਨਾਂ ਦਾ ਹੀ ਨਹੀਂ ਪਤਾ। ਮਾਲਵੇ ਦੇ ਵਿੱਚ ਫਰੀਦਕੋਟ ਰਿਜ਼ਰਵ ਸੀਟ ਹੈ ਔਰ ਉਹ ਰਿਜ਼ਰਵ ਸੀਟ ਦੇ ਵਿੱਚ ਇਹਨਾਂ ਨੇ ਪਹਿਲੀ ਗੱਲ ਤਾਂ ਇਹ ਵੇਖਣਾ ਸੀ ਕਿ ਪਾਪੂਲੇਸ਼ਨ ਇੱਥੇ ਕਿਹੜੀ ਹੈ। ਜਿਹੜੀ ਮਰਾਸੀ ਜਾਤ ਹੈ, ਸਾਡੇ ਕਿਸੇ ਵਿਰਲੇ ਵਿਰਲੇ ਪਿੰਡ 'ਚ ਕਿਤੇ ਇੱਕ ਅੱਧਾ ਘਰ ਹੈ, ਮਤਲਬ ਅੱਧਾ ਪਰਸੈਂਟ ਤੋਂ ਵੀ ਪੁਆਇੰਟਾਂ 'ਚ ਹੈ ਇਸ ਮਤਲਬ ਇਹਨਾਂ ਦੀ ਪਾਪੂਲੇਸ਼ਨ। ਇਹਨਾਂ ਨੇ ਇਹ ਜਾਣ ਕੇ ਸ਼ਰਾਰਤ ਕੀਤੀ ਹੈ ਕਿ ਲਿਆ ਕੇ ਸੰਗਰੂਰ ਤੋਂ ਇਹਨੂੰ ਸੰਗਰੂਰ ਤੋਂ ਖੜਾਉਂਦੇ, ਯਾਰ ਸਾਡੇ 'ਚ ਕਿਉਂ ਪੰਗਾ ਪਾਇਆ? ਅਸੀਂ ਤਾਂ ਇਹਨਾਂ ਨੂੰ ਫਿਰ ਦੇਖੋ, ਅਸੀਂ ਜਾਲੀ ਸਰਟੀਫਿਕੇਟਾਂ ਦੀ ਲੜਾਈ, ਚੰਡੀਗੜ੍ਹ ਸਾਡਾ ਧਰਨਾ ਲੱਗਾ, ਤੁਸੀਂ ਆਉਂਦੇ ਰਹੇ ਸਾਡੇ ਕੋਲੇ ਔਰ ਉੱਥੇ ਅਸੀਂ ਉਹਨਾਂ ਲੋਕਾਂ ਦੀਆਂ ਸ਼ਿਕਾਇਤਾਂ ਕੀਤੀਆਂ ਜਿਨ੍ਹਾਂ ਨੇ ਜਾਲੀ ਜਾਤੀ ਸਰਟੀਫਿਕੇਟ ਬਣਾ ਕੇ ਜਿਹੜਾ ਹੈਗਾ ਨੌਕਰੀਆਂ ਲਈਆਂ।
ਅੱਜ ਇਹ ਯਾਰ ਅਸੀਂ ਤਾਂ ਜਾਗਦੇ ਆਂ, ਅਸੀਂ ਫਰੀਦਕੋਟ ਦੇ ਲੋਕ ਐਡੇ ਮਰੇ ਤਾਂ ਨਹੀਂ, ਸਾਰੇ ਪੰਜਾਬ ਦੇ ਦਲਿਤ ਜਾਣਦੇ ਆ ਔਰ ਸਾਰੇ ਪੰਜਾਬ ਦੇ ਲੋਕਾਂ ਨੇ ਬੜਾ ਉਸ ਮੋਰਚੇ ਨੂੰ ਹੰਗਾਰਾ ਦਿੱਤਾ ਔਰ ਕੱਲ ਦੇ ਲੋਕ ਫਿਰ ਵੀ ਅੱਜ ਇਹ ਅਸੀਂ ਜਾਗਦੇ ਆ, ਅਸੀਂ ਪੜ੍ਹ ਲਿਖ ਗਏ ਆ ਲੋਕ। ਇਹ ਜਿਹੜਾ ਠੱਗੀ ਠੋਰਾ ਮਾਰਦੇ ਆ ਜਾਅਲੀ ਸਰਟੀਫਿਕੇਟ ਬਣਾ ਕੇ, ਸੋ ਅਸੀਂ ਇਹਨਾਂ ਨੂੰ ਬਖਸ਼ਾਂਗੇ ਨਹੀਂ। ਅਸੀਂ ਇਹਨਾਂ ਦੇ ਪਿੰਡਾਂ 'ਚ ਵੀ ਅੱਜ ਸਾਡੀਆਂ ਟੀਮਾਂ ਪਹੁੰਚ ਗਈਆਂ, ਉੱਥੋਂ ਪੜਤਾਲ ਕਰਾਂਗੇ ਔਰ ਉਹ ਰਿਪੋਰਟਾਂ ਅਸੀਂ ਸਰਕਾਰ ਨੂੰ ਦਿਆਂਗੇ। ਸਰਕਾਰ ਤਾਂ ਹੈਗੀ ਇਹਨਾਂ ਦੀ, ਇਹਨਾਂ ਨੇ ਨਹੀਂ ਕੁਝ ਕਰਨਾ। ਅਸੀਂ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਜਾਂ ਸੁਪਰੀਮ ਕੋਰਟ ਜਾਂ ਭਾਰਤ ਸਰਕਾਰ ਨੂੰ ਕਵਾਂਗੇ ਕਿ ਇਹਨਾਂ ਦਾ ਸਰਟੀਫਿਕੇਟ ਰੱਦ ਕਰੋ, ਕਿਉਂਕਿ ਇਹ BC category ਦੇ ਆ। ਮੈਂ ਅਵਤਾਰ ਸਿੰਘ ਸਹੋਤਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਇੱਥੇ ਇਲੈਕਸ਼ਨ ਲੜ ਰਿਹਾ, ਕਿਉਂਕਿ ਅਸੀਂ ਲੋਕਲ ਕੈਂਡੀਡੇਟ ਹਾਂ। ਆ ਜਿਹੜਾ BJP ਦਾ ਹੰਸਰਾਜ ਹੰਸ ਆਇਆ, ਇਹ ਵੀ ਬਾਹਰਲਾ ਹੈ ਔਰ ਬੀਬੀ ਅਮਰਜੀਤ ਕੌਰ ਕਾਂਗਰਸ ਨੇ ਲਿਆਂਦੀ ਹੈ, ਅਮਰੀਕਾ ਦੀ PR ਹੈ। ਇਹ Karamjit Anmol ਵੀ ਅਮਰੀਕਾ ਦਾ PR ਹੈ। ਪਹਿਲੀ ਗੱਲ ਤਾਂ ਇਹ ਇਲੈਕਸ਼ਨ ਲੜ ਹੀ ਨਹੀਂ ਸਕਦੇ। ਸੋ ਗੱਲ ਇਹ ਹੈ ਕਿ ਜਿੱਥੇ ਇਹ ਸਾਡਾ ਜਦੋਂ ਦਾ SC reserve ਹੋਇਆ ਹਲਕਾ, ਉਦੋਂ ਜਿੰਨੇ ਵੀ MP ਬਣੇ ਆ, ਬੀਬੀ ਗੁਲਸ਼ਨ ਬਣੀ ਆ, ਬਠਿੰਡੇ ਰਹਿੰਦੀ ਸੀ ਔਰ ਉਹ ਕਦੇ ਕਦੇ ਇੱਥੇ ਆਉਂਦੀ ਸੀ, ਉਹ ਸਰਦਾਰ ਮਨਤਾਰ ਸਿੰਘ ਬਰਾੜ ਦੀ ਕੋਠੀ 'ਚ ਬਹਿ ਕੇ ਤੁਰ ਜਾਂਦੀ ਸੀ, ਕਦੇ ਉਹਨੇ ਸਾਡੇ ਦਲਿਤਾਂ ਦੀ ਕੋਈ ਗੱਲ ਨਹੀਂ ਸੀ ਸੁਣੀ। ਔਰ ਜੇ ਸਾਧੂ ਸਿੰਘ ਬਣੇ ਆ ਫਰੀਦਕੋਟ, ਉਹ ਚਲੋ ਲੋਕਲ ਸੀਗੇ, ਲੋਕ ਉਹਨਾਂ ਕੋਲੇ ਜਾਂਦੇ ਰਹਿੰਦੇ ਸੀ। ਸਦੀਕ ਸਾਹਿਬ ਬਣੇ, ਸਦੀਕ ਵੀ ਜਾਅਲੀ ਸਰਟੀਫਿਕੇਟ ਲਾ ਕੇ ਇੱਥੋਂ MP ਬਣ ਗਿਆ। ਠੀਕ ਆ, ਉਹਨਾਂ ਵੇਲਿਆਂ 'ਚ ਸ਼ਿਕਾਇਤਾਂ ਸ਼ਕੂਤਾਂ ਦਾ ਕੋਈ ਏਡਾ ਅਸਰ ਨਹੀਂ ਸੀ ਹੁੰਦਾ, ਪਰ ਹੁਣ ਇਹ ਜਿਹੜਾ ਸਾਡਾ SCBC ਮਹਾਪੰਚਾਇਤ ਦੇ ਝੰਡੇ ਹੇਠ ਅਸੀਂ ਜਿਹੜਾ ਮੋਰਚਾ ਲਾਇਆ ਹੋਇਆ ਚੰਡੀਗੜ੍ਹ, ਉਸ ਮੋਰਚੇ ਦੇ ਜ਼ਰੀਏ ਅਸੀਂ ਇਹਨਾਂ ਦੀ ਜਿਹੜੇ ਵੀ ਸਾਨੂੰ ਸਰਟੀਫਿਕੇਟ ਲੱਭਦੇ ਆ ਜਾਅਲੀ, ਉਹਨਾਂ ਦੀ ਪੜਤਾਲ ਕਰਾਵਾਂਗੇ, ਉਹਦੀ ਤਹਿ ਤੱਕ ਜਾਵਾਂਗੇ। ਮੈਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਦਾ, ਜਾਗੋ। ਅੱਜ 77 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਜਿਹੜਾ ਵੀ ਕੋਈ ਤੁਹਾਨੂੰ ਇਸ ਤਰ੍ਹਾਂ ਦਾ ਕੇਸ ਲੱਭਦਾ ਕਿ ਜਿਹਦੇ ਜਾਅਲੀ ਜਾਤੀ ਸਰਟੀਫਿਕੇਟ ਨੌਕਰੀ ਲਈ ਹੈ ਜਾਂ ਕੋਈ ਰਾਜਸੀ ਸਭਾ ਚ MC sarpanch ਬਣਿਆ, ਉਹਨਾਂ ਨੂੰ ਨੰਗਾ ਕਰੋ। ਸਾਡਾ ਮੋਰਚਾ ਜਿਹੜਾ ਕੱਲਾ ਸ਼ਡਿਊਲਡ ਕਾਸਟਾਂ ਦੀ ਲੜਾਈ ਨਹੀਂ ਲੜਦਾ। ਸਾਡੇ ਮੋਰਚੇ ਦੇ ਵਿੱਚ ਅਸੀਂ ਗੂੰਗੇ ਬੋਲਿਆਂ ਦੀ ਜਿਹੜੇ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀ ਲੱਗੇ ਆ, ਇਕਨੋਮਿਕਲ ਵੀਕਰ ਸੈਕਸ਼ਨ ਬਣਾ ਕੇ ਲੱਗੇ ਆ, economical weaker section general category ਲਈ ਲਾਭਦਾਇਕ ਹੈ, 10% ਰਿਜ਼ਰਵੇਸ਼ਨ ਆ ਉਹਦੀ ਆਪਣੀ ਨੌਕਰੀਆਂ ਦੇ ਵਿੱਚ। ਸੋ ਇਹ ਜਿਹੜਾ ਸਾਡਾ ਮੋਰਚਾ ਹੈ, ਇਹ ਪੰਜਾਬ ਦੀ ਆਵਾਜ਼ ਹੈ। ਔਰ ਮੈਂ ਵੀ ਸਾਰੇ ਹੀ ਲੋਕ ਸਭਾ ਹਲਕਾ ਫਰੀਦਕੋਟ ਦੇ ਵਾਸੀਆਂ ਨੂੰ, ਸਾਰੇ ਪੰਜਾਬ ਦੇ ਜਿੰਨੇ ਵੀ ਸਾਡੇ ਮੇਰੇ ਹਿਤੈਸ਼ੀ ਲੋਕ ਹੈ, ਜਿੰਨੇ ਵੀ ਮੇਰੇ ਮੋਰਚੇ ਨਾਲ ਸੰਬੰਧਿਤ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੇ ਵਿੱਚੋਂ ਇੱਕ MP ਬਣਾ ਲਓ, ਇਕੱਠੇ ਹੋ ਕੇ ਆ ਜਾਓ। ਆ ਲੁੱਟਿਆ ਗਿਆ ਤੁਹਾਡਾ ਸਾਰਾ ਪੰਜਾਬ। ਅੱਜ ਜੇ ਸਾਡੇ ਮੋਰਚੇ ਲਾਉਣ ਦਾ ਕੋਈ ਫਾਇਦਾ ਨਹੀਂ, ਜੇ ਅੱਜ ਵੀ ਲੋਕ ਜਿਹੜੇ ਆ ਦੂਜੀਆਂ ਜਾਤਾਂ ਦੇ ਆ ਕੇ ਜਾਅਲੀ ਜਾਤੀ ਸਰਟੀਫਿਕੇਟ ਬਣਾ ਕੇ ਸਾਡੀ ਜਿਹੜੀ ਹੈ ਲੁੱਟ ਖੋਹ ਕਰ ਰਹੇ ਆ, ਲਾਹਨਤ ਆ ਸਾਡੇ ਇੱਥੇ ਦੁਨੀਆ 'ਚ ਪੈਦਾ ਹੋਣ ਦੇ। ਡਾਕਟਰ ਅੰਬੇਦਕਰ ਸਾਹਿਬ ਨੇ ਕਿਹਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਅੱਜ ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਮੈਂ ਸਾਰੇ ਹੀ ਆਪਦੇ ਐਸਸੀ ਭਾਈਚਾਰੇ ਨੂੰ, ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਕੋਈ ਕਿਸੇ ਦਾ ਹੱਕ ਖਾਂਦਾ, ਉਹ ਉਹਦੇ ਤੇ ਉਹਨੂੰ ਝਪਟ ਮਾਰੋ ਔਰ ਉਹ ਸਾਨੂੰ ਦੱਸੋ, ਅਸੀਂ ਉਹਨੂੰ ਨੰਗਾ ਕਰਾਂਗੇ, ਅਸੀਂ ਲੜਾਈ ਲੜਾਂਗੇ। ਸੋ ਅਸੀਂ ਅੱਜ ਮੈਂ ਅਵਤਾਰ ਸਿੰਘ ਸਹੋਤਾ ਦੁਬਾਰਾ ਮੈਂ ਫਿਰ ਬੇਨਤੀ ਕਰਦਾ, ਤੁਸੀਂ ਮੈਨੂੰ ਸਾਰੇ ਰਲ ਕੇ ਪੰਜਾਬ ਦੇ ਲੋਕ, ਸਾਡੇ ਲੋਕ ਸਭਾ ਹਲਕੇ ਦੇ ਫਰੀਦਕੋਟ ਦੇ ਲੋਕ ਇੱਕ ਵਾਰੀ ਪਾਰਲੀਮੈਂਟ 'ਚ ਭੇਜ ਦਿਓ, ਦੂਜੀ ਵਾਰੀ ਤੁਹਾਨੂੰ ਕੈਂਡੀਡੇਟ ਲੱਭਣ ਦੀ ਲੋੜ ਨਹੀਂ ਪੈਣੀ, ਕਿਉਂਕਿ ਅਸੀਂ ਕੰਮ ਹੀ ਇੰਨਾ ਕਰਨਾ। ਇਹਨਾਂ ਨੇ ਤਾਂ ਇੱਕ ਇੱਕ ਬੈਂਚ ਰੱਖਤਾ ਲੋਕਾਂ ਦੇ ਘਰਾਂ ਦੇ ਅੱਗੇ ਵੀ ਬੈਠ ਕੇ ਇੱਥੇ ਨੌਜਵਾਨ ਚਿੱਟਾ ਪੀ ਜਾਣ ਤੇ ਬਸ ਆਨੰਦ ਮਾਣੀ ਜਾਣ। ਔਰ ਕੋਈ ਇਹਨਾਂ ਦੀਆਂ ਜਿਹੜੀ ਆ ਕੇਜਰੀਵਾਲ ਆਪਣੀ ਜਿਹੜੀ ਹੈਗੀ ਪਾਰਟੀ ਆ ਪੰਜਾਬ ਦੀ, 92 ਸੀਟਾਂ ਦਿੱਤੀਆਂ, ਔਰ ਇੱਥੇ ਸਾਡੇ ਨੌਜਵਾਨ ਮੁੰਡੇ ਜੇ ਕੋਈ ਰੁਜ਼ਗਾਰ ਦੀ ਭਾਲ ਕਰਦੇ ਆ, ਰੁਜ਼ਗਾਰ ਬੇਰੁਜ਼ਗਾਰ ਸਾਡੇ ਅਧਿਆਪਕ ਜਾ ਕੇ ਧਰਨਾ ਲਾਉਂਦੇ, ਚੰਡੀਗੜ੍ਹ ਮੁਲਾਜ਼ਮ ਧਰਨਾ ਲਾਉਂਦੇ ਆ, ਮੋਹਾਲੀ ਲਾਉਂਦੇ ਆ ਜਾਂ ਇੱਥੇ ਸੰਗਰੂਰ ਲਾਉਂਦੇ ਆ, ਛੱਲੀਆਂ ਵਾਂਗ ਝੰਬਿਆ ਜਾਂਦਾ। ਸਾਡੇ ਮੁਲਾਜ਼ਮਾਂ ਦੇ ਇੱਕ ਇੱਕ 16 ਦੇ ਅਜੇ ਤੱਕ ਬਕਾਏ ਨਹੀਂ ਦਿੱਤੇ ਇਹਨਾਂ ਨੇ।
ਮੈਂ ਇਸ ਸਵਾਲ ਇਹ ਜ਼ਰੂਰ ਲੈਣਾ ਚਾਹੂੰ ਕਿ ਕਿਉਂ ਭਗਵੰਤ ਸਿੰਘ ਮਾਨ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ, ਹਜੇ ਸੱਤਾ ਵੀ 3 ਸਾਲਾਂ ਦੀ ਜਿਹੜੀ ਹੈਗੀ ਪਈ ਆ, ਉਹਨਾਂ ਨੂੰ ਇਹ ਵੀ ਪਤਾ ਕਿ ਇੱਕ ਪੱਕਾ ਮੋਰਚਾ ਇਸ ਚੀਜ਼ ਦੇ ਉੱਪਰ ਲੱਗਾ, ਕਿਉਂਕਿ ਪਹਿਲਾਂ ਵੀ ਨਾਮ ਸੁਰਖੀਆਂ ਦੇ ਵਿੱਚ ਆਇਆ ਸੀ ਕਿ ਅਮਰਤ ਬਰਾੜ ਹੋਰ ਅਮਰਤ ਮਾਨ ਹੋਰਾਂ ਦੇ ਜਿਹੜੇ ਫਾਦਰ ਸਾਹਿਬ ਨੇ, ਉਹਨਾਂ ਨੇ ਜਾਅਲੀ ਸਰਟੀਫਿਕੇਟ ਬਣਾਇਆ, ਉਹ ਵੀ ਕਿਤੇ ਨਾ ਕਿਤੇ ਸਰਕਾਰ ਦੇ ਨਾਲ ਜੋੜ ਕੇ ਦੇਖੇ ਗਏ। ਹੁਣ ਫਿਰ ਸਰਕਾਰ ਦੇ ਨਾਲ ਜੋੜ ਕੇ ਕਰਮਜੀਤ ਅਨਮੋਲ ਨੂੰ ਸੁਭਾਵਿਕ ਤੌਰ ਤੇ ਦੇਖਿਆ ਜਾਊ ਕਿ ਭਗਵੰਤ ਸਿੰਘ ਮਾਨ ਦੇ ਸਾਥੀ ਨੇ। ਤੁਹਾਨੂੰ ਕੀ ਲੱਗਦਾ ਭਗਵੰਤ ਸਿੰਘ ਮਾਨ ਖਾਸ ਕਰ ਤੁਸੀਂ ਕਿਹਾ ਕਿ ਬੜੇ ਮਿਲੇ ਹੋ ਸਕਦੇ ਆ, ਕਿਹੜਾ ਮੁੱਖ ਮੰਤਰੀ ਮਿਲਿਆ, ਕਿਹੜੇ ਨੰਬਰਦਾਰ ਮਿਲੇ ਨੇ, ਕੌਣ ਕੌਣ ਮਿਲੇ ਨੇ, ਬੜੇ ਮਿਲੇ ਹੋ ਸਕਦੇ ਆ। ਉਹਨਾਂ ਨੂੰ ਵੀ ਪਤਾ ਹੈ ਕਿ ਇਸ ਚੀਜ਼ ਦੀ ਬਦਨਾਮੀ ਹੋਣੀ ਹੈ, ਤਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਉਹ ਅਜਿਹਾ ਕਿਉਂ ਕਰਨਗੇ?
ਅਸਲ ਵਿੱਚ ਨਾ ਜੀ ਇਹ ਕਲਾਕਾਰਾਂ ਦੀ ਸਰਕਾਰ ਹੈ, ਇਹਨਾਂ ਨੂੰ ਨਾ ਤਾਂ ਰਾਜਸੀ ਤਜਰਬਾ ਵੀ ਮੈਨੂੰ ਲੱਗਦਾ ਘੱਟ ਹੈ। ਜਿੱਥੇ ਮੈਂ ਪਹਿਲਾਂ ਵੀ ਦੱਸਿਆ ਜਾਤੀ ਜਮਾਤੀ ਸਮੀਕਰਨਾਂ ਬਾਰੇ ਕੋਈ ਗਿਆਨ ਨਹੀਂ ਇਹਨਾਂ ਨੂੰ, ਔਰ ਇਹ ਕਲਾਕਾਰ ਵੀ ਐਸੇ ਹੈ ਔਰ ਇਹ ਇੰਨੇ ਡਰਾਮੇਬਾਜ਼ ਹੈ, ਇਹਨਾਂ ਨੂੰ ਚੁਟਕਲੇ ਸੁਣਾਉਣ ਤੇ ਗੀਤ ਸੁਣਾਉਣ ਤੋਂ ਬਿਨਾਂ ਇਹਨਾਂ ਕੋਲੇ ਕੱਖ ਨਹੀਂ। ਅੱਗੇ ਬੀਜੇਪੀ ਨੇ ਉੱਥੇ ਪੱਤਾ ਖੇਡਿਆ ਸੀ ਸਣੀ ਦਿਓਲ ਤੇ, ਲੋਕਾਂ ਨੂੰ ਪੋਸਟਰ ਲਾਉਣੇ ਪਏ ਕਿ ਸਾਡਾ ਐਮਪੀ ਗੁੰਮ ਹੋ ਗਿਆ। ਉਹ ਫਰੀਦਕੋਟ ਦੇ ਲੋਕੋ ਆਜੋ ਅੱਜ ਇਕੱਠੇ ਹੋ ਕੇ ਫੇਰ ਆ ਤੁਹਾਡੇ ਤੇ ਅੱਜ ਡਾਕਾ ਦਿਨ ਦਿਹਾੜੇ ਵੱਜਣ ਲੱਗਾ। ਕਰਮਜੀਤ ਅਨਮੋਲ ਜੀ ਅੱਜ ਵੀ ਜਿੱਤ ਕੇ ਇੱਥੋਂ ਚਲਾ ਗਿਆ ਨਾ। ਇਹ ਕਲਾਕਾਰਾਂ ਦੀ ਸਰਕਾਰ ਆ। ਔਰ ਸਾਡੀਆਂ ਬੀਬੀਆਂ ਪਿਛਲੇ ਹੁਣ ਇਹਨਾਂ ਦੀ 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਹਜ਼ਾਰ ਹਜ਼ਾਰ ਰੁਪਏ ਦੀ ਗਾਰੰਟੀ ਦਾ ਵਾਅਦਾ ਕੀਤਾ ਸੀ, 25-25 ਹਜ਼ਾਰ ਤੇ ਤਾਂ ਸਾਡੀਆਂ ਬੀਬੀਆਂ ਦੇ ਕਰਜ਼ਾਈ ਆ, ਇਹ ਨੌਜਵਾਨਾਂ ਦੇ ਕਰਜ਼ਾਈ ਆ। ਜੇ ਨੌਕਰੀਆਂ ਦਿੱਤੀਆਂ, ਪੰਜਾਬ ਪੁਲਿਸ ਸਬ ਇੰਸਪੈਕਟਰ ਭਰਤੀ ਕੀਤੇ ਆ, ਹਰਿਆਣੇ ਚੋਂ ਹਿਮਾਚਲ ਚੋਂ ਮੁੰਡੇ ਕੁੜੀਆਂ ਭਰਤੀ ਕੀਤੇ ਜਾਂਦੇ ਆ। ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਜਿਨ੍ਹਾਂ ਨਾਲ ਇਹਨਾਂ ਨੇ ਲਾਰਾ ਲਾਇਆ ਸੀ, ਦੇਖੋ ਜੀ ਸਾਡੇ ਆਮ ਘਰਾਂ ਦੇ 10ਵੀਂ 12ਵੀਂ ਪੜ੍ਹੇ ਨਿਆਣੇ ਹੁੰਦੇ ਆ, ਇਹ ਵੱਧ ਤੋਂ ਵੱਧ ਕੀ ਆ ਕਲਰਕ ਲੱਗ ਸਕਦੇ ਆ, ਸਿਪਾਹੀ ਭਰਤੀ ਹੋ ਸਕਦੇ ਆ। ਆ ਦੇਖੋ ਫੌਜ ਦੇ ਵਿੱਚ ਲਾਈ ਆ, ਠੇਕੇ ਤੇ ਫੌਜ ਕਰਤੀ, 4 ਸਾਲਾਂ ਲਈ ਮੋਦੀ ਨੇ ਕਰਤਾ ਵੀ 4 ਸਾਲ ਇੱਕ ਫੌਜੀ ਰਹੂਗਾ। ਉਹ ਯਾਰ ਦੇਸ਼ ਦੀ ਸੇਵਾ ਕਰਨ ਵਾਲੇ ਲੋਕ ਜਿਹੜੇ ਗੋਲੀਆਂ ਦੇ ਅੱਗੇ ਤੋਪਾਂ ਦੇ ਅੱਗੇ ਖੜਦੇ ਆ, ਲੜਾਈ ਲੜਨਗੇ, ਉਹਨਾਂ ਨੂੰ ਤੁਸੀਂ 4 ਸਾਲਾਂ ਬਾਅਦ ਜਿਵੇਂ ਹੋਮਗਾਰਡ ਵਾਲਿਆਂ ਨੂੰ ਜਦੋਂ ਵਿਚਾਰੇ ਰਿਟਾਇਰ ਹੁੰਦੇ ਆ ਬਿਨਾਂ ਪੈਸਿਆਂ ਤੋਂ ਵਾਪਸ ਘਰੇ ਭੇਜ ਦਿੰਦੇ ਆ, ਉਹ ਵੀ ਵਿਚਾਰੇ ਸਾਰੀ ਉਮਰ ਲੜਦੇ ਰਹੇ।
ਉਹ ਤਾਂ ਸਰ ਮੈਂ ਉਹੀ ਸਵਾਲ ਤੇ ਦੁਬਾਰਾ ਆਉਣਾ ਕਿ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਕਿਉਂ ਅਜਿਹਾ ਕਰਨਗੇ? ਉਹ ਕਿਉਂ ਜਾਅਲੀ ਸਰਟੀਫਿਕੇਟ ਬਣਾ ਕੇ, ਕਿਉਂਕਿ ਹੋਰ ਕਿਹੜਾ ਉਹਨਾਂ ਕੋਲ ਕੋਈ ਕੈਂਡੀਡੇਟ ਨਹੀਂ, ਹੋਰ ਨੂੰ ਵੀ ਲੈ ਖੜਾ ਕਰ ਸਕਦੇ, ਜਿਵੇਂ ਤੁਹਾਡੇ ਕਹਿਣ ਅਨੁਸਾਰ ਕਿ ਜਾਅਲੀ ਜਾਤੀ ਸਰਟੀਫਿਕੇਟ ਬਣਾਇਆ, ਉਹ ਕਿਉਂ ਕਰਨਗੇ? ਉਹ ਕਿਸੇ ਅਸਲ ਜਿਹੜੇ ਹੈਗੇ ਇਸ ਜਾਤੀ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਲਿਆ ਕੇ ਵੀ ਖੜਾ ਕਰ ਸਕਦੇ ਸੀ।
ਸਾਰੇ ਵਿਸ਼ਵਾਸ ਨਹੀਂ ਕਰਦੇ। ਸਾਡੇ 4 ਲੋਕ ਸਭਾ ਹਲਕੇ ਰਿਜ਼ਰਵ ਹੈ, ਔਰ ਇਹਨਾਂ ਨੇ ਪੰਜਾਬ ਦੇ ਵਿੱਚ 13 ਸੀਟਾਂ ਤੇ 5 ਮੰਤਰੀ ਖੜਾਤੇ, 3 ਐਮਐਲਏ ਖੜਾਤੇ। ਔਰ ਜਿਹੜੇ ਲੋਕ ਸਭਾ ਹਲਕਾ ਫਰੀਦਕੋਟ ਦੇ ਸੈਂਕੜੇ ਵਰਕਰਾਂ ਨੇ ਅਪਲਾਈ ਕੀਤਾ ਸੀ, ਜਿਹੜੇ ਇੱਥੋਂ ਦੇ ਵਸਨੀਕ ਆ ਔਰ ਵਾਕਈ ਉਹ ਸ਼ਡਿਊਲਡ ਕਾਸਟ ਲੋਕ ਹੈ, ਉਹਨਾਂ ਨੇ ਲੱਖਾਂ ਰੁਪਈਆ ਫਲੈਕਸਾਂ ਤੇ ਲਾਤਾ ਔਰ ਸਾਡੇ ਉਹਨਾਂ ਵਰਕਰਾਂ ਦੀ ਇਹਨਾਂ ਨੇ ਇੰਨੀ ਇਨਸਲਟ ਕੀਤੀ ਹੈ। ਉਹ ਮੈਂ ਤਾਂ ਕਹਿੰਦਾ ਯਾਰ ਤੁਸੀਂ ਸ਼ਰਮ ਮੰਨੋ, ਤੁਹਾਡੀ ਬੇਇੱਜ਼ਤੀ ਕਰਦਾ ਇਹ ਕੇਜਰੀਵਾਲ, ਭਗਵੰਤ ਮਾਨ। ਔਰ ਸ਼ਡਿਊਲਡ ਕਾਸਟ ਲੋਕੋ ਅਜੇ ਵੀ ਜਾਗੋ, ਆਪਦੀ ਜ਼ਮੀਰ ਜਗਾਓ। ਇਹ ਭਗਵੰਤ ਮਾਨ ਨੇ ਆਹ ਜਿਹੜੀ ਚਾਲ ਖੇਡੀ ਹੈ ਨਾ ਸ਼ਡਿਊਲਡ ਕਾਸਟ ਸੀਟ ਤੇ BC category ਦਾ ਬੰਦਾ ਖੜਾ ਕੇ, ਇਹ ਤਾਂ ਸਾਨੂੰ ਮਰ ਜਾਣਾ ਚਾਹੀਦਾ ਫਰੀਦਕੋਟ ਦੇ ਲੋਕਾਂ ਨੂੰ ਨੱਕ ਡਬੋ ਕੇ, ਜੇ ਅਜੇ ਵੀ ਇੱਕ ਜਿਹੜਾ ਹੈਗਾ ਭਗਵੰਤ ਮਾਨ ਦਾ ਬੰਦਾ ਇੱਥੋਂ ਜਿੱਤਦਾ। ਔਰ ਪੰਜਾਬ ਦੇ ਲੋਕਾਂ ਨੂੰ ਅੱਜ ਮੈਂ ਕਹਿਣਾ ਕਿ ਭਗਵੰਤ ਮਾਨ ਕਹਿੰਦਾ ਕਿ 13-0 ਕਰਨਾ ਔਰ 13-0, 13 ਦੇ 13 ਆਜ਼ਾਦ ਉਮੀਦਵਾਰ ਜਿਤਾ ਕੇ ਪਾਰਲੀਮੈਂਟ 'ਚ ਭੇਜੋ, ਜਿਹੜੇ ਸਾਡੇ ਪੰਜਾਬ ਦੀ ਆਵਾਜ਼ ਉੱਥੇ ਬਣਨਗੇ, ਕਿਉਂਕਿ ਜਿਹੜੇ ਇਹਨਾਂ ਦੇ ਬੰਦੇ ਜਾਣਦੇ ਆ ਉਹ ਉੱਥੇ ਸੌਣ ਜਾਂਦੇ ਆ। ਸਦੀਕ ਸਾਹਿਬ ਵੀ ਵੇਖ ਲਏ ਹੋਣੇ ਤੁਸੀਂ, ਇਹ ਹੰਸ ਰਾਜ ਹੰਸ ਵੀ ਸੌਣ ਹੀ ਜਾਂਦੇ ਆ। ਸੋ ਇਹ ਜਿਹੜਾ ਤੁਸੀਂ ਸਵਾਲ ਕੀਤਾ, ਇਹ ਭਗਵੰਤ ਮਾਨ ਹੋਰਾਂ ਨੇ ਜਾਣ ਕੇ ਸ਼ਰਾਰਤ ਕੀਤੀ ਹੈ ਔਰ ਇਹਨਾਂ ਨੂੰ ਉੱਥੇ ਆਪਦੇ ਸੰਗਰੂਰ ਹਲਕੇ ਤੋਂ ਇਹਨੂੰ ਖੜਾਉਣਾ ਚਾਹੀਦਾ ਸੀ, ਪੰਜਾਬ 'ਚ ਕਿਤੇ ਹੀ ਖੜਾਉਂਦੇ, ਫਿਰ ਸਾਨੂੰ ਕੋਈ ਇਤਰਾਜ਼ ਨਹੀਂ ਸੀਗਾ।
ਕੀ ਲੱਗਦਾ ਕਿ ਸ਼ਿਕਾਇਤ ਤੇ ਕਾਰਵਾਈ ਕਿਸੇ ਤਰ੍ਹਾਂ ਦੀ ਹੋਊਗੀ? ਤੁਸੀਂ ਸ਼ਿਕਾਇਤ ਜਿਹੜੀ ਹੈਗੀ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਹੈ, ਕੀ ਲੱਗਦਾ ਕਾਰਵਾਈ ਕਿਸੇ ਤਰ੍ਹਾਂ ਦੀ ਹੋਊਗੀ, ਰੱਦ ਕੀਤਾ ਜਾ ਸਕਦਾ?
ਬਿਲਕੁਲ ਹੋਊਗੀ ਜੀ। ਅਸੀਂ ਆ 13 ਦਿਨ 10-12 ਦਿਨ ਇੱਧਰ ਬਿਜ਼ੀ ਆਂ, ਸਾਡੀਆਂ ਟੀਮਾਂ ਉਹ ਅੱਜ ਇਹਨਾਂ ਦੇ ਪਿੰਡਾਂ 'ਚ ਪਹੁੰਚ ਜਾਣੀਆਂ ਔਰ ਉਹ ਸਰਵੇਖਣ ਹੋਊਗਾ। ਉਹ ਸਰਵੇਖਣ ਦੇ ਆਧਾਰ ਤੇ ਜਦੋਂ ਅਸੀਂ ਉਹਨਾਂ ਦੀਆਂ ਰਿਪੋਰਟਾਂ ਤੁਹਾਡੇ ਚੈਨਲਾਂ ਤੇ ਪੇਸ਼ ਕਰਾਂਗੇ ਕਿ Karamjit Anmol ਪੁੱਤਰ ਸਾਧੂ ਸਿੰਘ, ਕੁਲਦੀਪ ਮਾਣਕ ਜਿਹਦਾ ਮਾਮਾ ਹੈ, ਇਹ ਮਰਾਸੀ ਜਾਤੀ ਨਾਲ ਸੰਬੰਧਿਤ ਹੈ, ਮਰਾਸੀ ਜਾਤੀ ਪਛੜੀ ਸ਼੍ਰੇਣੀ ਚ ਆਉਂਦੀ ਹੈ। ਤੇ ਫੇਰ ਵੇਖੋ ਜੇ ਸਾਡੇ ਕੋਲੇ ਜਦੋਂ ਉਹਨਾਂ ਦੀਆਂ ਵੀਡੀਓ ਹੋਣਗੀਆਂ, ਲਿਖਤੀ ਰੂਪ ਚ ਸਾਡੇ ਕੋਲੇ ਪ੍ਰੂਫ ਹੋਣਗੇ, ਤੇ ਫੇਰ ਇਹ ਕਿਵੇਂ ਨਾ ਮੰਨਣਗੇ। ਅਸੀਂ ਇਹ ਪੰਜਾਬ ਸਰਕਾਰ ਨੇ ਨਹੀਂ ਕੁਛ ਕਰਨਾ, ਅਸੀਂ ਅਦਾਲਤ ਦਾ ਦਰਵਾਜ਼ਾ ਖੜਕਾਵਾਂਗੇ।
Karamjit Anmol ਹੋਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੱਕ ਇਹ ਗੱਲ ਪਹੁੰਚਾਈ ਕਿ ਭਾਈ ਇਹ ਚੀਜ਼ ਕਿਉਂ ਕੀਤੀ ਗਈ ਹੈ ਤੁਹਾਡੇ ਵੱਲੋਂ?
ਮੇਰਾ ਉਹਨਾਂ ਨਾਲ ਕੀ ਹੈ ਜੀ, ਮੈਂ ਵੀ ਕੈਂਡੀਡੇਟ ਹਾਂ, ਮੈਂ ਬਰਾਬਰ ਦਾ ਕੈਂਡੀਡੇਟ ਹਾਂ। ਪੰਜਾਬ ਮੋਰਚੇ ਵੱਲੋਂ ਅਸੀਂ ਕੁਛ ਨਹੀਂ, ਸਾਨੂੰ ਕੀ ਲੋੜ ਆ ਜੀ ਉਹਨਾਂ ਨੂੰ ਕਹਿਣ ਦੀ?
ਮੋਰਚੇ ਦੇ ਵੱਲੋਂ,
ਪੰਜਾਬ ਇੱਥੇ ਸਾਡੇ ਕਿੰਨੇ ਆ ਵਿਚਾਰੇ ਸਾਡੇ ਕੈਂਡੀਡੇਟ ਆਜ਼ਾਦ ਖੜੇ ਆ, ਵੱਖ-ਵੱਖ ਪਾਰਟੀਆਂ ਦੇ ਖੜੇ ਆ, ਮੈਂ ਸਾਰਿਆਂ ਦੀ ਅਗਵਾਈ ਕਰਦਾ ਔਰ ਸਾਰੇ ਜਿਹੜੇ ਵਰਕਰ ਆ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਸਾਡਿਆਂ ਨੂੰ ਕਿ ਤੁਸੀਂ ਇੱਕ ਬੰਦਾ ਉੱਥੇ ਭੇਜ ਦਿਓ ਪਾਰਲੀਮੈਂਟ 'ਚ, ਅਵਤਾਰ ਸਿੰਘ ਸਹੋਤਾ, ਤੁਹਾਨੂੰ ਦੁਬਾਰਾ ਕੈਂਡੀਡੇਟ ਲੱਭਣ ਦੀ ਲੋੜ ਨਹੀਂ ਪੈਣੀ।
ਤੁਸੀਂ ਚੋਰ ਫੜੋ ਮੋਰਚੇ ਦੀ ਗੱਲ ਕਰਦੇ ਹੋ, ਨਾਮ ਖਾਸ ਚੋਰ ਆ, ਮੈਂ ਉਹਦੇ ਤੇ ਜ਼ਰੂਰ ਤੁਹਾਡੇ ਤੋਂ ਸਵਾਲ ਲੈਣਾ ਚਾਹੂੰਗਾ। ਤੁਹਾਨੂੰ ਕੀ ਲੱਗਦਾ ਕਿ ਇਹ ਚੋਰ ਹੁੰਦੇ ਨੇ ਜਿਹੜੇ ਗਲਤ ਸਰਟੀਫਿਕੇਟ ਬਣਾਉਂਦੇ?
ਦੇਖੋ ਜੀ, ਜਿਹੜਾ ਬੰਦਾ ਕਿਸੇ ਦਾ ਹੱਕ ਖਾਂਦਾ ਹੈ, ਕਿਸੇ ਦੇ ਘਰੋਂ ਚੋਰੀ ਕਰਦਾ ਹੈ, ਉਹ ਚੋਰ ਹੀ ਹੁੰਦਾ ਹੈ। ਔਰ ਇਹ ਤਾਂ 302 ਤੋਂ ਵੀ ਵੱਡੀ ਧਾਰਾ ਲੱਗਣੀ ਚਾਹੀਦੀ ਹੈ।
ਜਿਹੜਾ ਪਰਿਵਾਰ ਐਸਸੀ ਸਰਟੀਫਿਕੇਟ ਬਣਾ ਕੇ ਕੋਈ ਸਰਕਾਰੀ ਲਾਭ ਲੈ ਰਿਹਾ, ਸਿਆਸੀ ਲਾਭ ਲੈ ਰਿਹਾ, ਉਹ ਪੀੜ੍ਹੀ ਦਰ ਪੀੜ੍ਹੀ ਅੱਗੇ ਆਪਦੇ ਬੱਚਿਆਂ 'ਚ ਵੀ ਜਾਊਗਾ। ਔਰ ਜਿੱਥੇ ਕਿਸੇ ਇੱਕ ਸਾਡੇ ਸ਼ਡਿਊਲਡ ਕਾਸਟ ਪਰਿਵਾਰ ਨੇ ਵਿਕਾਸ ਕਰਨਾ, ਉੱਥੇ ਇਹ ਪਛੜੀਆਂ ਸ਼੍ਰੇਣੀਆਂ ਵਾਲੇ ਜਾਂ ਹੋਰ ਜਾਤਾਂ ਵਾਲੇ ਜਦੋਂ ਆ ਕੇ ਐਸਸੀ ਸਰਟੀਫਿਕੇਟ ਲਾ ਕੇ ਲਾਭ ਲੈਣਗੇ, ਉਹਨਾਂ ਦੇ ਪੀੜ੍ਹੀ ਦਰ ਪੀੜ੍ਹੀ ਉਹਨਾਂ ਨੇ ਲਾਭ ਲਈ ਜਾਣੇ ਆ। ਅਸੀਂ ਤਾਂ ਪਹਿਲਾਂ ਹੀ ਆਰਥਿਕ ਤੌਰ ਤੇ ਝੰਬੇ ਪਏ ਆ, ਰਾਜਨੀਤਿਕ ਤੌਰ ਤੇ ਤਾਂ ਸਾਡਾ ਆਧਾਰ ਹੀ ਹੈ ਨਹੀਂ ਕੋਈ, ਕਿਉਂਕਿ ਸਾਡੇ ਚੋਂ ਵੀ ਜਿਹੜੇ ਕੁਛ ਘਰਾਣੇ ਆ, ਜਿਹੜੇ ਤਕੜੇ ਘਰਾਣੇ ਆ, ਰਾਜਸੀ ਪਾਰਟੀਆਂ ਭਲਾ ਅਕਾਲੀ ਦਲ ਹੋਵੇ, ਭਲਾ ਕਿਹੜੀ ਮਰਜ਼ੀ ਪਾਰਟੀ ਹੋਵੇ, ਉਹ ਉਹਨਾਂ ਨੂੰ ਹੀ ਨੁਮਾਇੰਦਗੀ ਦਿੰਦੀਆਂ। ਸਾਡੇ ਆਮ ਬੰਦਿਆਂ ਨੂੰ, ਆਮ ਘਰਾਣਿਆਂ ਨੂੰ ਜਾਂ ਪੜ੍ਹੇ ਲਿਖੇ ਬੰਦਿਆਂ ਨੂੰ ਟਿਕਟ ਨਹੀਂ ਦਿੰਦੇ।
ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕਿ ਪਹਿਲਾਂ ਨੌਕਰੀਆਂ ਦੇ ਤੇ ਇਹ ਚੀਜ਼ ਚੱਲਦੀ ਸੀ, ਹੁਣ 13 ਐਮਪੀ ਦੀਆਂ ਸੀਟਾਂ ਨੇ, ਕਿ ਹੁਣ ਇਹਨਾਂ ਤੇ ਵੀ ਇਹ ਚੀਜ਼ਾਂ ਚੱਲਣ ਲੱਗ ਗਈਆਂ?
ਸਾਰੇ ਭਾਰਤ ਦੇ ਵਿੱਚ ਪਤਾ ਨਹੀਂ ਕਿੱਥੇ ਕਿੱਥੇ ਹੋ ਰਿਹਾ ਹੈ। ਭਾਰਤ ਦੇ ਦੂਜੇ ਸੂਬਿਆਂ 'ਚ ਵੀ ਅਸੀਂ ਬੰਦੇ ਫੜਨੇ ਆ। ਮੈਂ ਸਾਰੇ ਭਾਰਤ ਦੇ ਸਾਡੇ ਸ਼ਡਿਊਲਡ ਕਾਸਟ ਜਥੇਬੰਦੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਜਿੱਥੇ ਜਿੱਥੇ ਵੀ ਸਾਡੇ ਐਸਸੀ ਕੈਂਡੀਡੇਟ ਖੜੇ ਆ, ਉਹਨਾਂ ਦੀ ਛਾਣਬੀਨ ਕਰੋ। ਜਿੱਥੇ ਜਿੱਥੇ ਵੀ ਲੋਕ ਇਹ ਕੈਂਡੀਡੇਟ ਬਣੇ ਆ, ਉਹਨਾਂ ਦੀ ਛਾਣਬੀਨ ਕਰੋ, ਫਿਰ ਸਾਨੂੰ ਪਤਾ ਲੱਗੂਗਾ ਕਿ ਕਿੰਨੇ ਲੋਕ ਅੱਜ ਵੀ ਇਹ ਸਿਆਸੀ ਚੋਰੀ ਕਰ ਰਹੇ ਆ। ਇਸ ਕਰਕੇ ਇਹਨਾਂ ਤੇ ਦਾ ਧਾਰਾ 302 ਤੋਂ ਉੱਪਰ ਦੀ ਕੋਈ ਹੋਰ ਲੱਗਣੀ ਚਾਹੀਦੀ ਆ, ਕਿਉਂਕਿ ਇਹ ਸਾਡੇ ਜਿਹੜੇ ਦੇਖੋ ਯਾਰ ਨੌਕਰੀਆਂ ਦੇ ਵਿੱਚ ਇਹ ਲਾਭ ਲੈ ਜਾਂਦੇ ਸਾਡੇ ਜਾਅਲੀ ਸਰਟੀਫਿਕੇਟ ਬਣਾ ਕੇ, ਆ ਜਿਹੜੀਆਂ ਸਰਕਾਰੀ ਸਹੂਲਤਾਂ ਲੈਣੀਆਂ, ਕੋਈ ਸਬਸਿਡੀਆਂ ਮਿਲਦੀਆਂ, ਉਹਦੇ 'ਚ ਇਹ ਸਹੂਲਤਾਂ ਲੈ ਜਾਂਦੇ ਆ। ਅੱਜ ਰਾਜਸੀ ਸਫਾਂ ਦੇ ਵਿੱਚ ਵੀ ਸਾਡੇ ਨਾਲ ਧੋਖਾ ਹੋਈ ਜਾਂਦਾ। ਲਾਹਨਤ ਆ ਸਾਡੇ ਇੱਥੇ ਦੁਨੀਆ 'ਚ ਪੈਦਾ ਹੋਣ ਦੇ, ਜੇ ਅੱਜ ਵੀ ਸਾਡਾ ਸਮਾਜ ਹੈ ਜਿਹੜਾ ਨਾ ਜਾਗੂ ਨਾ, ਮੈਂ ਕਹਿੰਦਾ ਫਿਰ ਇਹ ਮਰ ਜਾਣਗੇ, ਇਹ ਤੋਂ ਬਾਅਦ ਕਿਸੇ ਨੇ ਜਾਗਣਾ ਨਹੀਂ, ਕਿਉਂਕਿ ਇਹ ਹਰ ਬੰਦਾ ਸਾਡੇ ਵੀ ਇਹ ਜਿਹੜੀ ਕਰੋੜਾਂ ਦੀ ਆਬਾਦੀ ਹੈ, 1.25 ਕਰੋੜ ਲਗਭਗ ਸ਼ਡਿਊਲ ਕਾਸਟ ਲੋਕ ਆ, ਕੋਈ ਨਹੀਂ ਆਵਾਜ਼ ਉਠਾਉਂਦਾ। ਪਰ ਠੀਕ ਹੈ, ਅਸੀਂ ਮੋਰਚੇ ਦੇ ਮਾਧਿਅਮ ਤੋਂ ਚੱਕੀ ਆਵਾਜ਼, ਸਾਡਾ ਰਜਿਸਟਰਡ ਮੋਰਚਾ ਹੈ ਔਰ ਅਸੀਂ ਇਹਨੂੰ ਸਿਰੇ ਲਾ ਕੇ ਹਟਾਂਗੇ, ਇਹਨਾਂ ਦੀ ਕੁਰਕੀ ਕਰਾਵਾਂਗੇ ਮੁਹੰਮਦ ਸਦੀਕ ਦੀ ਵੀ, ਤੇ ਜਿਹੜਾ ਇਹ ਭਲਾ ਐਮਐਲਏ ਬਣਿਆ ਸੀ ਭਦੌੜ ਤੋਂ, ਭਲਾ ਇਹ ਐਮਪੀ ਬਣਿਆ, ਅਸੀਂ ਇਹਨਾਂ ਦੀ ਵੀ ਸਰਵੇਖਣ ਕਰਾਵਾਂਗੇ ਜੀ।
ਸਮਾਂ ਤਾਂ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਸੋ ਮੇਰੇ ਨਾਲ ਅਵਤਾਰ ਸਿੰਘ ਸਹੋਤਾ ਹੋਰੀ ਸੀ, ਜਿਨ੍ਹਾਂ ਦੇ ਵੱਲੋਂ ਸ਼ਿਕਾਇਤ ਜਿਹੜੀ ਆ ਉਹ ਕੀਤੀ ਗਈ। ਹਾਲਾਂਕਿ ਫਰੀਦਕੋਟ ਤੋਂ ਆਜ਼ਾਦ ਤੌਰ ਤੇ ਉਹ ਖੁਦ ਵੀ ਲੜ ਰਹੇ ਨੇ, ਪਰ ਉਹਨਾਂ ਦੇ ਵੱਲੋਂ ਸ਼ਿਕਾਇਤ ਜਿਹੜੀ ਆ ਇਹ ਕੀਤੀ ਗਈ ਕਿ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਐਸਸੀ ਕਾਸਟ ਦੇ ਨਾਲ ਜਿਹੜਾ ਸੰਬੰਧਿਤ, ਸ਼ਡਿਊਲ ਕਾਸਟ ਦੇ ਨਾਲ ਸੰਬੰਧਿਤ ਕਰਮਜੀਤ ਅਨਮੋਲ ਨਹੀਂ ਨੇ। ਉਹਨਾਂ ਦੇ ਵੱਲੋਂ ਧਾਂਦਲੀ ਦੀ ਗੱਲ ਜਿਹੜੀ ਇਹ ਕੀਤੀ ਗਈ, ਇਲਜ਼ਾਮ ਵੱਡਾ ਲਾਇਆ ਕਿ ਅਸੀਂ ਸਰਟੀਫਿਕੇਟ ਦੀ ਮੰਗ ਕਰਦੇ ਹਾਂ ਕਿ ਸਰਟੀਫਿਕੇਟ ਸਾਨੂੰ ਜਿਹੜਾ ਹੈ ਦਿਖਾਇਆ ਜ਼ਰੂਰ ਜਾਵੇ ਕਿ ਧਾਂਦਲੀ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਹੋਈ ਆ। ਤੁਸੀਂ ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।
ਇਸ ਮਾਮਲੇ ਦੇ ਵਿੱਚ ਜਦ ਡੀਸੀ ਫਰੀਦਕੋਟ ਦੇ ਵੱਲੋਂ ਤਮਾਮ ਛਾਣਬੀਣ ਕੀਤੀ ਗਈ ਤਾਂ ਛਾਣਬੀਣ ਕਰਨ ਤੋਂ ਬਾਅਦ Karamjit Anmol ਹੋਰਾਂ ਦਾ ਜਾਤੀ ਸਰਟੀਫਿਕੇਟ ਜਿਹੜਾ ਆ ਉਹ ਸਹੀ ਪਾਇਆ ਗਿਆ, ਜਿਸ ਦੀ ਕਾਪੀ ਇਸ ਵੇਲੇ ਤੁਸੀਂ ਟੀਵੀ ਸਕਰੀਨ ਦੇ ਉੱਪਰ ਦੇਖ ਰਹੇ ਹੋ।